ਚਾਰ ਇਸ ਦਾ ਨਾਮ ਸਿਰ ਕੰਬਿਓ ਪਗ ਡਗ ਮਗੇ ਨਾ ਨਾ ਜੋਦ ਤੇਰੇ ਨਾ ਬੰਨ ਨਾਨਕ ਇਹ ਬਿਦ ਪਈ

तो पर कहू नानक थिर कस नहे तो चौ संसारिता केिया की

ਰੂਪਾਈ ਨਾਨਕ ਸਭ ਕੇ ਸ ਤੁਹਰੇ ਹੱਥ ਮੈਂ ਅਰਗ ਹੋਉ ਸੁਦਾਈ ਸੰਗ ਸਾਕਾ ਸਭ ਤਜ ਗਏ

ਆ ਸਭ ਨੇ ਕੋਣੀ ਜਿਸਨ ਸਰਤ ਸੰਕਟ ਮਟੈ